ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਆ ਰਹੀ ਹੈ ਫ੍ਰੈਜ਼ਨੋ ਤੋਂ, ਡਿਪਾਰਟਮੈਂਟ ਆਫ ਜਸਟਿਸ, ਉਹਨਾਂ ਦੇ ਜਿਹੜੇ U S Attorney's Office, Eastern District of California, ਉਹਨਾਂ ਨੇ ਦੱਸਿਆ ਵੀ ਇੱਕ ਜਿਹੜਾ ਫ੍ਰੈਜ਼ਨੋ ਦਾ ਬੰਦਾ ਜੋ ਕਿ Punjabi ਆ, ਉਸਨੇ ਆਪਣੇ ਦੋਸ਼ਾਂ ਨੂੰ ਕਬੂਲਿਆ ਆ, ਗਿਲਟੀ ਜਿਹੜਾ ਉਹ ਪਲੀ ਕਰ ਰਿਹਾ ਆ ਪੀਪੀਪੀ ਜਿਹੜੇ ਲੋਨਸ ਦੇ ਫਰਾਡ ਦੇ ਮਾਮਲੇ ਦੇ ਵਿੱਚ। ਗੁਰਜੀਤ ਬਾਠ, ਅ, ਸੈਂਤੀ ਸਾਲਾਂ ਦਾ ਫ੍ਰੈਜ਼ਨੋ ਦਾ, ਉਸਨੇ ਕਹਿੰਦੇ ਵੀ ਬੀਤੇ ਅ, ਮੰਗਲਵਾਰ ਇੱਕ ਜਿਹੜਾ ਕਾਊਂਟ ਜੋ ਦੇ ਉੱਤੇ ਦੋਸ਼ ਲਾਏ ਸੀਗੇ ਥੈਫਟ ਆਫ ਗਵਰਨਮੈਂਟ ਪ੍ਰਾਪਰਟੀ, ਉਹ ਜਿਹੜੇ ਦੋਸ਼ ਆ ਉਹਨਾਂ ਨੂੰ ਕਬੂਲਿਆ ਆ। ਐਕਟਿੰਗ ਯੂਐਸ ਅਟਾਰਨੀ ਮਿਸ਼ੈਲ ਬੈਕਵਥ ਆ, ਉਹਨਾਂ ਨੇ ਇਸ ਦੇ ਬਾਰੇ ਐਲਾਨ ਕੀਤਾ ਹੈ। ਕਹਿੰਦੇ ਵੀ ਇਹ ਇਹ ਬਾਠ ਤੇ ਉਸਦੇ ਜਿਹੜੇ ਦੋ ਅ, ਪਰ- ਅ, ਜਿਹੜੇ ਹੋਰ ਉਹਦੇ ਪਰਿਵਾਰਕ ਮੈਂਬਰ ਆ, ਉਹ ਦੋ ਟਰੱਕਿੰਗ ਬਿਜ਼ਨਸ ਜਿਹੜੇ ਉਹ ਰਨ ਕਰ ਰਹੇ ਸੀਗੇ ਫ੍ਰੈਜ਼ਨੋ ਕਾਉਂਟੀ 'ਚ। ਦੋ ਹਜ਼ਾਰ ਵੀਹ ਦੋ ਹਜ਼ਾਰ ਇੱਕੀ ਦੇ ਵਿੱਚ ਅ, ਇਹਨਾਂ ਨੇ ਜਿਹੜੇ ਪੀਪੀਪੀ ਲੋਨਸ ਦੇ ਲਈ ਅਪਲਾਈ ਕੀਤਾ, ਮਿਲੀਅਨ ਡਾਲਰ ਤੋਂ ਅ, ਵੱਧ ਦੇ ਲਈ ਉਹਨਾਂ ਨੇ ਅਪਲਾਈ ਕੀਤਾ। ਇਹ ਲੋਨਸ ਲੈਣ ਦੇ ਲਈ ਕਹਿੰਦੇ ਵੀ ਇਹਨਾਂ ਨੇ ਜਾਣਬੁੱਝ ਕੇ ਜਿਹੜੇ ਰੈਕੋਰਡਸ ਆ, ਅ, ਦਸਤਾਵੇਜ਼ ਆ, ਉਹ ਨਕਲੀ ਅ, ਜਿਹੜੇ ਉਹ ਫਾਲਸੀਫਾਈ ਕੀਤੇ, ਗਲਤ ਉਸ ਦੇ ਵਿੱਚ ਜਾਣਕਾਰੀਆਂ ਦਿੱਤੀਆਂ, ਬਿਜ਼ਨਸ ਦੇ ਜਿਹੜੇ EMPLOYEES ਤੇ ਉਹਨਾਂ ਦੀਆਂ ਵੇਜਿਸ ਆ ਉਹ ਵਧਾ ਕੇ ਜਿਹੜੀਆਂ ਅ, ਲਿਖਾਈਆਂ ਤੇ ਕਹਿੰਦੇ ਵੀ ਉਹਦੇ ਵਿੱਚੋਂ ਜਿਹੜੇ ਮੇਰੇ ਲੋਨਸ ਦੇ ਵਿੱਚੋਂ ਉਹਨਾਂ ਨੇ ਐਗਰੀਕਲਚਰ ਲੈਂਡ ਜਿਹੜੀ ਫ੍ਰੈਜ਼ਨੋ ਕਾਉਂਟੀ ਦੇ ਵਿੱਚ, ਜੋ ਕਿ ਜਿਸ ਦੀ ਕੀਮਤ ਤਕਰੀਬਨ ਛੇ ਲੱਖ ਡਾਲਰ ਸੀ, ਉਹ ਵੀ ਉਹਨਾਂ ਨੇ ਖਰੀਦੀ ਆ। ਸੋ ਇਹ ਜਿਹੜਾ ਕੇਸ ਆ, ਕਹਿੰਦੇ ਵੀ F B I ਨੇ ਜਿਹੜੀ S B A ਦੇ ਨਾਲ ਮਿਲ ਕੇ, ਆਫਿਸ ਆਫ ਇੰਸਪੈਕਟਰ ਜਨਰਲ, ਉਹਨਾਂ ਸਾਰਿਆਂ ਨੇ ਮਿਲ ਕੇ ਇਸ ਕੇਸ ਦੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਉਹ ਕੀਤੀ ਆ। ਹੁਣ ਕਹਿੰਦੇ ਵੀ ਅ, ਛੇ ਅਕਤੂਬਰ ਨੂੰ ਯੂਐਸ ਡਿਸਟ੍ਰਿਕਟ ਜੱਜ ਜੈਨੀਫਰ ਐਲ ਥਰਸਟਨ ਉਹ ਅ, ਇਨ- ਇਹਨਾਂ ਨੂੰ ਸੈਂਟੈਂਸ ਜਿਹੜੀ ਆ ਉਹ ਸੁਣਾ ਸਕਦੇ ਆ। ਸੋ ਮੈਕਸਿਮਮ ਪੈਨਲਟੀ ਦਸ ਸਾਲ ਦੀ ਜਾਂ ਢਾਈ ਲੱਖ ਡਾਲਰ ਦਾ ਜਿਹੜਾ ਉਹ ਜੁਰਮਾਨਾ ਹੋ ਸਕਦਾ ਆ। ਇਹ ਪਹਿਲਾ ਕੇਸ ਨਹੀਂ ਆ ਅ, ਹਰਜੋਤ ਸਿੰਘ ਜੀ, ਜਿਹੜਾ ਪੀਪੀਪੀ ਲੋਨਸ ਨੂੰ ਜਿਹੜਾ ਉਹ ਲੈ ਕੇ ਅ, ਜਿਸ ਦੇ ਵਿੱਚ ਕਹਿੰਦੇ ਵੀ ਧਾਂਦਲੀ ਅ, ਹੋਣ ਦੇ ਜਿਨ੍ਹਾਂ ਨੂੰ ਸ਼ੱਕ ਆ। ਇਹਦਾ ਮਤਲਬ ਵੀ ਹੋਰ ਵੀ ਬਹੁਤ ਸਾਰੇ ਕੇਸਾਂ ਦੀਆਂ ਜਿਹੜੀਆਂ ਇਸ ਟਾਈਮ ਇਨਵੈਸਟੀਗੇਸ਼ਨਸ ਆ ਉਹ ਚੱਲ ਰਹੀਆਂ ਜਿਹੜੀਆਂ ਹੋਣਗੀਆਂ। ਇਦਾਂ ਦੀਆਂ ਨਿਊਜ਼, ਇਹ ਤਾਂ ਚਲੋ ਆਪਣੀ ਕਮਿਊਨਿਟੀ ਦਾ ਇੱਕ ਬੰਦਾ ਜਿਹੜਾ ਆਇਆ, ਇਸ ਤੋਂ ਇਲਾਵਾ ਹੋਰ ਬਹੁਤ ਸਾਰੀ ਜਿਹੜੀ ਕਮਿਊਨਿਟੀਜ਼ ਦੇ ਬਹੁਤ ਸਾਰੇ ਜਿਹੜੇ ਲੋਕ ਆ ਆਲਰੇਡੀ ਅਜਿਹੇ ਮਾਮਲਿਆਂ ਦੇ ਵਿੱਚ ਫੜੇ ਜਾ ਚੁੱਕੇ ਆ, ਸਜ਼ਾਵਾਂ ਜਿਹੜੀਆਂ ਉਹਨਾਂ ਨੂੰ ਉਹ ਹੋ ਚੁੱਕੀਆਂ ਆ। ਸੋ ਅ, ਇਸ ਮਾਮਲੇ ਦੇ ਵਿੱਚ ਹੁਣ ਅ, ਗੁਰਜੀਤ ਬਾਠ ਸੈਂਤੀ ਸਾਲਾਂ ਦੇ ਫ੍ਰੈਜ਼ਨੋ ਤੋਂ, ਉਹਨਾਂ ਨੇ ਆਪਣੇ ਦੋਸ਼ਾਂ ਨੂੰ ਅ, ਕਬੂਲ ਲਿਆ ਤੇ ਹੁਣ ਅਕਤੂਬਰ ਦੇ ਵਿੱਚ ਅਦਾਲਤ ਇਹਨਾਂ ਨੂੰ ਜਿਹੜੀ ਉਹ ਸਜ਼ਾ ਸੁਣਾਵੇਗੀ।
ਦੋ ਬਿਜ਼ਨੈਸਸ ਇਹਨਾਂ ਦੇ ਆਪਣੇ ਸੀਗੇ, ਜੀਐਸ ਬਾਠ ਇਨਕਾਰਪੋਰੇਸ਼ਨ ਤੇ ਕੰਪਲੀਟ ਟਰਾਂਸਪੋਰਟੇਸ਼ਨ ਸੋਲੂਸ਼ਨ। ਸੋ ਇਹ ਜਿਹੜੀ ਖਬਰ ਆ ਅੱਜ ਦੀ ਫ੍ਰਿਜ਼ਨੋ ਬੀ ਤੇ ਸੈਂਟਰਲ ਵੈਲੀ ਡਾਟ ਕਾਮ ਉਹਨਾਂ ਨੇ ਜਿਹੜੀ ਰਿਲੀਜ਼ ਕੀਤੀ ਆ, ਉਹੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਆ।